ਇਹ ਅਕਾਲ ਤਖ਼ਤ ਸਾਹਿਬ ਦੇ ਨਾਂ ਦੀ ਦੁਰਵਰਤੋਂ ਕਰਦੇ ਨੇ, ਇੱਥੋਂ ਤੱਕ ਸ਼ਬਦ ਬੋਲਦੇ ਨੇ। ਪਰ ਮੈਂ ਕਹਿਣਾ ਚਾਹੁੰਦਾ ਉਹਨਾਂ ਸੱਜਣਾਂ ਨੂੰ, ਤੁਸੀਂ ਇਤਿਹਾਸ ਨਹੀਂ ਜਾਣਦੇ। ਸ਼੍ਰੋਮਣੀ ਅਕਾਲੀ ਦਲ ਦੀ ਸਾਜਨਾ, ਉਹਦੀ ਹੋਂਦ ਕਿੱਥੋਂ ਬਣੀ? 1920 ਵਿੱਚ ਜਿਵੇਂ ਹੁਣ ਹਾਲਾਤ ਬਣੇ ਨੇ ਪੰਜਾਬ ਦੇ, ਉਸ ਤੋਂ ਪਹਿਲਾਂ ਇਹ ਹਾਲਾਤ ਬਣ ਚੁੱਕੇ ਸੀ। ਗੁਰੂ ਘਰਾਂ ਦੇ ਵਿੱਚ ਜਿੱਥੇ ਕੁਕਰਮ ਹੋ ਰਿਹਾ ਸੀ, ਮਰਿਆਦਾ ਨਹੀਂ ਸੀ ਚੱਲਦੀ, ਮਹੰਤਾਂ ਦੇ ਕਬਜ਼ੇ ਸੀ, ਮਨਮਾਨੀਆਂ ਹੋ ਰਹੀਆਂ ਸੀ ਔਰ ਕਹਿ ਲਈਏ ਜਾਤੀਆਂ ਜਾਤੀ ਜਾਗੀਰਾਂ ਬਣਾ ਲਈਆਂ ਸੀ, ਉਹਨਾਂ ਨੂੰ ਲਾਂਭੇ ਕਰਨਾ ਸੀ। ਉਹਦੇ ਲਈ ਜ਼ਰੂਰੀ ਸੀ ਕਿ ਬਹੁਤ ਸਾਡੇ ਬਜ਼ੁਰਗ ਸਿਆਣੇ ਉਸ ਸਮੇਂ ਦੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਸਿਰ ਜੋੜ ਕੇ ਬੈਠੇ, ਫੈਸਲਾ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈਏ। ਨਾਮਜ਼ਦ ਹੋ ਗਈ ਔਰ ਉਸ ਸਮੇਂ ਦੇ ਮਹੰਤਾਂ ਨੂੰ ਹੁਣ ਗੁਰਦੁਆਰਿਆਂ ਦੇ ਗੁਰਦੁਆਰਾ ਸਾਹਿਬਾਨਾਂ ਤੋਂ ਇੱਥੋਂ ਸੇਵਾ ਮੁਕਤ ਕਿਵੇਂ ਕਰੀਏ, ਉਹਦੇ ਲਈ ਇੱਕ ਸ਼ਕਤੀ ਚਾਹੀਦੀ ਸੀ, ਦਲ ਚਾਹੀਦਾ ਸੀ, ਫੋਰਸ ਚਾਹੀਦੀ ਸੀ, ਕਿਉਂਕਿ ਸਮੇਂ ਦੀ ਹਕੂਮਤ ਅੰਗਰੇਜ਼ ਮਹੰਤਾਂ ਦੀ ਪਿੱਠ ਥਾਪੜਦਾ ਸੀ, ਉਹ ਉਹਨਾਂ ਨੇ ਬਿਠਾਏ ਹੋਏ ਸੀ। ਇਸ ਲਈ ਬੜਾ ਔਖਾ ਸੀ ਇਹ ਸੰਘਰਸ਼ ਕਰਨਾ। ਉਹਦੇ ਲਈ ਸ਼੍ਰੋਮਣੀ ਕਮੇਟੀ ਨੇ ਆਪਣੇ ਹੋਂਦ 'ਚ ਆਉਣ ਤੋਂ ਬਾਅਦ ਕਰੀਬ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ, ਜਿਹਦਾ ਨਾਂ ਪਹਿਲਾਂ ਪੰਥਕ ਸੇਵਕ ਦਲ ਰੱਖਿਆ, ਫਿਰ ਅਕਾਲੀ ਦਲ ਰੱਖਿਆ ਗਿਆ, 1922 ਚ ਆ ਕੇ ਸ਼੍ਰੋਮਣੀ ਅਕਾਲੀ ਦਲ ਬਣਿਆ। ਇਹ ਪਾਰਟੀ ਦਾ ਓਰੀਜਨ ਜਿਹੜਾ ਹੈ, ਉਸ ਜਗ੍ਹਾ ਤੋਂ ਹੋਇਆ, ਹੋਂਦ ਉੱਥੇ ਹੈ ਸ੍ਰੀ ਅਕਾਲ ਤਖ਼ਤ ਸਾਹਿਬ ਤੇ। ਅਕਾਲੀ ਸ਼ਬਦ ਦੀ ਜਿਹੜੀ ਡੈਫੀਨੇਸ਼ਨ ਹੈ, ਉਹ ਸੱਜਣ ਸ਼ਾਇਦ ਨਹੀਂ ਜਾਣਦੇ ਕਿ ਅਕਾਲੀ ਕਹਿੰਦੇ ਕਿਹਨੂੰ ਨੇ। ਅਕਾਲੀ ਕੇਵਲ ਅਕਾਲ ਪੁਰਖ ਨੂੰ ਮੰਨਣ ਵਾਲਾ, ਅਕਾਲੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਿਧਾਂਤ ਮੀਰੀ ਪੀਰੀ ਦਾ ਧਾਰਨੀ ਹੋ ਕੇ ਚੱਲਣ ਵਾਲਾ, ਅਕਾਲੀ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਤੇ ਅਟੁੱਟ ਵਿਸ਼ਵਾਸ ਰੱਖਣ ਵਾਲਾ, ਉਹ ਅਕਾਲੀ ਕਿਹਾ ਗਿਆ। ਉਹਨਾਂ ਅਕਾਲੀ ਵੀਰਾਂ ਨੇ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਯੋਧਿਆਂ ਨੇ 5 ਸਾਲ ਖੂਨ ਡੋਲ੍ਹਵਾਂ ਜਿਹੜਾ ਸੰਘਰਸ਼ ਕੀਤਾ, ਆਜ਼ਾਦ ਕਰਾਏ ਗੁਰੂ ਘਰ। ਮੈਂ ਉਸ ਤਫਸੀਲ ਨਾ ਜਾਣਾ, ਸਾਰੇ ਇਤਿਹਾਸ ਤੁਸੀਂ ਜਾਣਦੇ ਹੋ। ਉਹ ਹਾਲਾਤ ਇਹ ਬਣਦੇ ਕਿ ਲੰਮਾ ਸਮਾਂ ਉਹ ਵਿਚਾਲਾ ਜਿਹੜਾ ਲੰਘਿਆ, ਉਹ ਤਾਂ ਲੰਮਾ ਮੈਂ ਨਾ ਜਾਣਾ ਕਿਉਂਕਿ ਸਮਾਂ ਘੱਟ ਹੈ। ਉਹਨਾਂ ਹਾਲਾਤਾਂ ਮੁਤਾਬਕ ਹੁਣ ਕੁਝ ਸਮੇਂ ਤੋਂ ਹਾਲਾਤ ਬਣੇ ਨੇ। ਸਾਡੀ ਜਿਹੜੀ ਉਹ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਵਿੱਚ ਆਪਣਾ ਨਿੱਜੀ ਦਖਲ ਇਹਨਾਂ ਕੁ ਇੱਕ ਪਰਿਵਾਰ ਨੇ ਵਧਾ ਲਿਆ ਕਿ ਉਹਦੇ ਵਿੱਚ ਇੰਨਾ ਦਖਲ ਮਨਮਾਨੀ ਦੇ ਨਾਲ ਉੱਤੇ ਫੈਸਲੇ ਹੁੰਦੇ। ਕਿਸੇ ਪ੍ਰਧਾਨ ਦੀ ਜਾਂ ਬੈਠੇ ਨੇ ਕਮਾਲਪੁਰਾ ਸਾਹਿਬ ਜਾਂ ਹੋਰ ਇਹਨਾਂ ਦੇ ਸਾਥੀ, ਮਨਮਾਨੀ ਨਾਲ ਐਗਜ਼ੈਕਟਿਵ ਦੇ ਫੈਸਲੇ ਕਰਾਏ ਜਾਂਦੇ ਵੀ ਆਹ ਫੈਸਲਾ ਕਰੋ, ਆਏ ਜਥੇਦਾਰ ਨੂੰ ਲਾਓ, ਇਹਨੂੰ ਲਾਹ ਦਿਓ।
ਇਹ ਤਾਨਾਸ਼ਾਹ ਰਵੱਈਆ, ਸਿੱਧਾ ਦਖਲ ਹੋ ਗਿਆ ਸ਼੍ਰੋਮਣੀ ਕਮੇਟੀ 'ਚ। ਉਹਦਾ ਕਾਰਨ ਕਿ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਵੀ ਬੇਬਸ ਹੋ ਕੇ ਰਹਿ ਗਿਆ। ਸੰਘਰਸ਼ ਕਰਨਾ ਸੀ ਜਿਸਨੇ, ਉਹਨਾਂ ਸਿਧਾਂਤਾਂ ਦੀ ਪਹਿਰੇਦਾਰੀ ਕਰਨੀ ਸੀ, ਉਹ ਆਪ ਨਿੱਜੀ ਮਫਾਦਾਂ ਕਾਰਨ ਆਪ ਉਹਦੇ ਕਾਬਜ਼ ਹੋ ਕੇ ਬਹਿ ਗਏ। ਵਰਕਰ ਦੇਖਦੇ ਰਹੇ, ਲੀਡਰ ਵਿਚਾਰੇ ਬੜੀਆਂ ਕੋਸ਼ਿਸ਼ਾਂ ਕਰਦੇ ਰਹੇ। ਆ ਸਾਰੀ ਲੀਡਰਸ਼ਿਪ ਬੈਠੀ ਅੱਜ ਦੀ ਨਹੀਂ, 10 ਸਾਲ ਦੀ ਲੱਗੀ ਹੋਈ ਹੈ, ਕਿਉਂਕਿ ਘਰ 'ਚ ਬੈਠ ਕੇ ਪਹਿਲਾਂ ਫੈਸਲਾ ਕਰੀਦਾ, ਉਹਨਾਂ ਨੂੰ ਸਮਝਾਉਣ ਦਾ ਯਤਨ ਕਰੀਦਾ, ਆਪਣੇ ਵੱਲੋਂ ਜ਼ੋਰ ਦੇ ਕੇ ਗੱਲ ਕਹੀਦੀ ਹੈ, ਪਰ ਆਵਾਜ਼ ਨਾ ਸੁਣੀ ਗਈ, ਗੱਲ ਨਾ ਮੰਨੀ ਗਈ। ਅਖੀਰ ਨੂੰ ਇਹ ਫੈਸਲਾ ਜਿਹੜਾ ਅਕਾਲ ਤਖ਼ਤ ਸਾਹਿਬ ਤੇ ਹੋਣ ਵਾਸਤੇ ਗਿਆ, ਉਹ ਫੈਸਲਾ ਜਿਹੜਾ ਹੁਣ 2 ਦਸੰਬਰ 2024 ਨੂੰ ਹੋਇਆ, ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਫਿਰ ਬੜੇ ਭੁਲੇਖੇ ਪਾਏ ਗਏ। ਅੱਜ ਵੀ ਜਿਹੜੇ ਆ ਇੱਕ ਜਿਹੜਾ ਮੈਂ ਕਹਾਂ ਵੀ ਭਗੌੜਾ ਦਲ, ਜਿਹਦਾ 12 ਤਰੀਕ ਨੂੰ ਨਵਾਂ ਪ੍ਰਧਾਨ ਉਹਨਾਂ ਨੇ ਬਣਾਉਣਾ ਆਪਣਾ, ਅਕਾਲੀ ਦਲ ਨਹੀਂ, ਉਹ ਕਿਸੇ ਮੌਕੇ ਬਾਦਲ ਦਲ ਬਣਾ ਲਿਆ, ਹੁਣ ਉਹ ਭਗੌੜਾ ਦਲ ਹੈ। ਭਗੌੜਾ ਕਾਹਤੋਂ ਹੈ? ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਤੋਂ। ਚਲੋ ਜੀ, ਅਸੀਂ ਤਾਂ ਮੰਨ ਲਏ, ਹੁਣ ਸਾਨੂੰ ਫਿਰ ਤੁਸੀਂ ਭਗੌੜੇ ਕਹਿੰਦੇ ਹੋ। ਅਸੀਂ ਤਾਂ ਸੇਵਾ ਵੀ ਕਰ ਲਈ, ਪਰ ਸੇਵਾ ਕਰ ਲਈ, ਹਜ਼ੂਰ ਬਾਣੀ ਅੰਦਰ ਕਹਿੰਦੇ ਨੇ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ। ਗੱਲੀਂ ਅਸੀਂ ਚੰਗੀਆਂ, ਅਚਾਰੀ ਬੁਰੀਆਂ, ਮਨੋਂ ਕਸੁੱਧਾਂ ਕਾਲੀਆਂ, ਬਾਹਰੋਂ ਚਿਤਵੜੀਆਂ। ਇਹ ਉਹ ਲੋਕ ਨੇ, ਗੱਲਾਂ ਮੋਮੋ ਠਗਣੀ ਦੀਆਂ ਗੱਲਾਂ ਕਹਿੰਦੇ ਨੇ ਅਕਾਲ ਤਖਤ ਨੂੰ ਸਮਰਪਿਤ ਹੈ, ਪਰ ਅਕਾਲ ਤਖਤ ਦੇ ਹੁਕਮਨਾਮੇ ਤੋਂ ਭੱਜੇ ਕੌਣ? ਜਿਸ ਦਿਨ ਦੀ ਅਕਾਲ ਤਖਤ ਸਾਹਿਬ ਦੇ ਹੁਕਮ ਦਾ ਕਮੇਟੀ ਬਣੀ 7 ਮੈਂਬਰੀ, 2 ਮਹੀਨੇ ਚੋਣ ਨਾ ਹੋਣ, ਮੀਟਿੰਗ ਨਾ ਹੋਣ ਦਿੱਤੀ। ਅਸੀਂ ਬੜੀ ਕੋਸ਼ਿਸ਼ ਕੀਤੀ, ਸਰਦਾਰ ਹਰਜਿੰਦਰ ਸਿੰਘ ਧਾਮੀ ਜੋ ਮੁਖੀ ਬਣਾਏ ਸਨ, ਪ੍ਰਧਾਨ SGPC, ਨਾ ਮੰਨੇ। ਅਖੀਰ ਨੂੰ ਜਦੋਂ ਕੀਤੀ ਮੀਟਿੰਗ ਕੀਤੀ, ਕਹਿੰਦੇ ਵੀ ਆਪਣਾ ਇਹ ਆਪਾਂ ਜਿਹੜੀ ਉਹਨਾਂ ਨੇ ਭਰਤੀ ਕੀਤੀ ਹੈ ਉਹਦੀ ਆਪਾਂ ਵੈਰੀਫਿਕੇਸ਼ਨ ਕਰ ਲੈਂਦੇ ਹਾਂ। ਪਹਿਲੀ ਗੱਲ ਤਾਂ ਇਹ ਭਗੌੜਾ ਜਿਹੜੀ ਮੈਂ ਬੇਨਤੀ ਕੀਤੀ ਹੈ, ਅਕਾਲ ਤਖਤ ਸਾਹਿਬ ਹੁਕਮ ਸੀ ਕਿ ਇਹ 7 ਮੈਂਬਰੀ ਕਮੇਟੀ ਦੀ ਰਾਹੀਂ ਇਹ ਭਰਤੀ ਆਰੰਭ ਕਰਨਗੇ, ਪਰ ਉਹਨਾਂ ਨੇ ਜਿਹੜੀ ਲੀਡਰਸ਼ਿਪ ਨੈਤਿਕ ਅਧਿਕਾਰ ਗਵਾ ਚੁੱਕੀ ਸੀ, ਜਿਹਦਾ ਐਲਾਨ ਹੁਕਮਨਾਮਾ ਸੀ, ਪਰ ਉਸੇ ਨੈਤਿਕ ਅਧਿਕਾਰ ਗਵਾ ਚੁੱਕੀ ਲੀਡਰਸ਼ਿਪ ਨੇ ਭਰਤੀ ਆਰੰਭ ਕਰਤੀ ਆਪਣੀ ਮਰਜ਼ੀ ਨਾਲ। ਲਗਾਤਾਰ ਕਰਦੇ ਰਹੇ, ਕੋਈ ਨਹੀਂ ਸੁਣੀ। ਬਥੇਰਾ ਕੋਸ਼ਿਸ਼ ਕੀਤੀ ਵੀ ਇਹ ਨਾ ਕਰੋ, ਮੀਟਿੰਗ ਨਾ ਹੋਣ ਦਿੱਤੀ। ਮੀਟਿੰਗ ਹੋਈ, ਲੰਮਾ ਗੱਲ ਹੈ, ਮੈਂ ਉਸ ਪਾਸੇ ਨਾ ਜਾਵਾਂ। ਅਖੀਰ ਨੂੰ 2 ਸੱਜਣ ਅਸਤੀਫਾ ਦੇ ਗਏ। ਹੁਣ ਉਹ ਰੌਲਾ ਪਾਉਂਦੇ ਨੇ, ਲੋਕਾਂ 'ਚ ਗਲਤ ਭਰਮ ਭੁਲੇਖਾ ਜੋ ਪੈਦਾ ਕੀਤਾ ਜਾ ਰਿਹਾ। ਕਹੋ ਜੀ 7 ਮੈਂਬਰੀ ਕਮੇਟੀ ਬਣਾਈ ਸੀ, ਇਹ ਤਾਂ ਨਿਗਰਾਨ ਕਮੇਟੀ ਸੀ, 5 ਮੈਂਬਰੀ ਤਾਂ ਕੋਈ ਕਮੇਟੀ ਨਹੀਂ ਸੀ। ਜੇ 7 ਵਿੱਚੋਂ 2 ਸੱਜਣ ਰਿਜ਼ਾਈਨ ਕਹਿ ਦੇਣ ਤੇ 5 ਰਹਿ ਗਏ ਤੇ ਬਾਕੀ ਡਿਫੰਕਟ ਹੋ ਗਈ, ਭੰਗ ਹੋ ਗਈ।
ਉਹਨਾਂ ਦੀ ਕੋਈ ਆਪਣੀ, ਹਰੇਕ ਦੀ ਅਕਾਲ ਤਖ਼ਤ ਸਾਹਿਬ ਵੱਲੋਂ ਨਾਂ ਲੈ ਕੇ ਬਣਾਏ ਗਏ ਨੇ। ਇਹ ਨਹੀਂ ਵੀ ਇੱਕ ਜਿਹੜਾ ਮੁਖੀ ਆ ਉਹਦੀ ਮਰਜ਼ੀ ਨਾਲ ਕਮੇਟੀ ਬਣੀ ਹੈ। ਇਸ ਲਈ ਭਰਾਵੋ, ਇਹ ਵੀ ਭੁਲੇਖਾ ਪੈਦਾ ਕੀਤਾ ਜਾ ਰਿਹਾ। ਇਹਨਾਂ ਗੱਲਾਂ ਤੋਂ ਸੁਚੇਤ ਹੋ ਕੇ, ਇਹਨਾਂ ਗੱਲਾਂ ਤੇ ਤੁਸੀਂ ਸਾਰੇ ਸਮਝਦੇ ਵੀ ਹੋ, ਪਰ ਇੱਕ ਗੱਲ ਆਖਰ ਦੇ ਵਿੱਚ ਕਹਿ ਕੇ ਮੈਂ ਆਪਣੀ ਬੇਨਤੀ ਸਮਾਪਤ ਕਰਾਂ। ਅੱਜ ਹਾਲਾਤ ਇਹ ਬਣ ਗਏ ਨੇ, ਜਿੱਥੇ ਜਿੱਥੇ ਵੀ ਆਵਾਜ਼ ਇਸ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਬਣਾਈ ਜਾਂ ਜ਼ਿੰਮੇਵਾਰੀ ਲਾਈ ਜਾਂ ਸੇਵਾ ਲਾਈ, ਇਹ ਭਰਤੀ ਕਮੇਟੀ ਜਾਂਦੀ ਹੈ ਤਾਂ ਸੰਗਤਾਂ ਤੁਹਾਡੇ ਵਾਂਗੂ ਉਮੜ ਕੇ ਆਉਂਦੀਆਂ ਨੇ। ਉਹਨਾਂ 'ਚ ਤੌਖਲੇ ਪੈਦਾ ਹੋ ਗਏ ਔਰ ਉਹਨਾਂ ਨੇ ਕਿਹਾ ਜਲਦੀ ਜਲਦੀ ਆਪਣਾ ਪ੍ਰਧਾਨ ਝੂਠਾ ਸੱਚਾ ਬਣਾ ਲਈਏ। ਕਹਿੰਦੇ ਜੀ ਹੁਣ ਅਸੀਂ ਪਹਿਲਾਂ 35 ਲੱਖ, ਫਿਰ 27 ਲੱਖ ਦੀ ਭਰਤੀ ਕਰ ਲਈ ਜੀ। ਕੋਈ ਭਾਈ ਵੀ 97 ਲੱਖ ਦੀ ਕਰ ਲਓ, ਕਾਗਜ਼ਾਂ ਜੋ ਮਰਜ਼ੀ ਕਰੀ ਜਾਓ। ਉਹ ਅਕਾਲੀ ਦਲ ਨਹੀਂ, ਉਹ ਭਗੌੜਾ ਦਲ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜਾ 1920 ਚ ਬਣਿਆ ਸੀ, ਅਕਾਲ ਤਖ਼ਤ ਦੇ ਹੁਕਮ ਮੁਤਾਬਕ ਉਹਦੀ ਪੁਨਰ ਸਰਜੀਤੀ ਆਹ ਜਿਹੜੀ ਪੰਜ ਮੈਂਬਰੀ ਕਮੇਟੀ ਰਾਹੀਂ ਭਰਤੀ ਆਰੰਭ ਕੀਤੀ ਹੈ, ਤੁਸੀਂ ਕਰਨੀ ਹੈ, ਉਹ ਮੁੜ ਸਰਜੀਤ ਹੋਣਾ, ਉਹ ਤੇ ਸਾਰੇ ਡਟ ਕੇ ਪਹਿਰਾ ਦਿਓ। ਇਹ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਇਆ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਉਹੀ ਸਿਧਾਂਤਾਂ ਵਾਲਾ ਕਿ ਇੱਕ ਲਹਿਰ ਪੈਦਾ ਹੋਵੇ ਸੇਵਾ ਦੀ, ਕੁਰਬਾਨੀਆਂ ਦੀ ਔਰ ਤਿਆਗ ਦੀ। ਇਹ ਸਾਡਾ ਮੁੱਢਲੇ ਅਸੂਲ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਆਪਣੇ 'ਚ ਭਰ ਕੇ ਸੇਵਾ ਲਈ ਸਾਰੇ ਅੱਗੇ ਆਓ। ਹਰ ਘਰ ਦੇ ਵਿੱਚੋਂ ਮੈਂਬਰ ਬਣੇ, ਇੱਕ ਨਹੀਂ ਜਿਹਦੀ 18 ਸਾਲ ਦੀ ਆਯੂ ਸਾਡੀ ਬੱਚੀ ਹੈ ਜਾਂ ਨੌਜਵਾਨ ਬੱਚਾ ਹੈ, ਬਜ਼ੁਰਗ ਹੈ ਭਾਵੇਂ, ਸਾਰੇ ਇਹਦੇ ਮੈਂਬਰ ਬਣੋ, ਸ਼ਕਤੀ ਬਣੋ। ਦਲ ਦਾ ਮਤਲਬ ਹੈ ਸ਼ਕਤੀ ਹੈ, ਉਹ ਫੋਰਸ ਹੈ। ਉਹ ਬਣ ਕੇ ਆਪਾਂ ਜਿਹੜੀ ਆਉਣ ਵਾਲਾ ਸਮਾਂ, ਉਹ ਗੁਰੂ ਘਰਾਂ ਦੀ ਸੇਵਾ ਆ। ਥੋੜੇ ਸਮੇਂ ਬਾਅਦ ਐਸਜੀਪੀਸੀ ਦੀਆਂ ਚੋਣਾਂ ਵੀ ਹੋਣੀਆਂ ਨੇ, ਉਹਦੇ ਵਾਸਤੇ ਚੰਗੇ ਕਿਰਦਾਰ ਦੇ ਜਿਹੜੇ ਸਾਡੇ ਸੱਜਣ ਨੇ, ਗੁਰਮੁਖ ਸੱਜਣ ਨੇ, ਉਹਨਾਂ ਨੂੰ ਤੁਸੀਂ ਖੜੇ ਕਰੋ ਔਰ ਉਹਨਾਂ ਨੂੰ ਅੱਗੇ ਲਿਆਓ ਤਾਂ ਕਿ ਜਿਹੜਾ ਨਿਗਾਰ ਆ ਗਿਆ। ਅੱਜ ਦਿੱਲੀ ਦੀ ਸਰਕਾਰ ਨਾ ਸ਼੍ਰੋਮਣੀ ਕਮੇਟੀ ਦੀ ਸੁਣਦੀ ਹੈ, ਅਕਾਲੀ ਦਲ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ, ਕਿਉਂਕਿ ਕਮਜ਼ੋਰ ਬੰਦੇ ਦੀ ਕੋਈ ਗੱਲ ਨਹੀਂ ਸੁਣਦਾ। ਅੱਖ 'ਚ ਅੱਖ ਪਾ ਕੇ ਕੋਈ ਲੀਡਰ ਬਣ ਨਹੀਂ ਸਕਿਆ ਔਰ ਕਿਉਂਕਿ ਸਾਰੇ ਦਾਗਦਾਰ ਨੇ, ਸਾਰਿਆਂ 'ਚ ਕਮਜ਼ੋਰੀਆਂ ਨੇ। ਆਓ ਸ਼ਕਤੀ ਬਣੋ। ਇਹਨਾਂ ਆਗੂਆਂ ਨੂੰ ਜਿਹੜੇ ਤੁਹਾਡੀ ਇੱਛਾ ਮੁਤਾਬਕ ਬਣਨਗੇ, ਭਰਤੀ ਤੋਂ ਬਾਅਦ ਡੈਲੀਗੇਟ ਚੁਣਨਗੇ, ਆਪਣੇ ਅਗਵਾਈ ਕਰਨਗੇ, ਆਪਾਂ ਉਹਨਾਂ ਦਾ ਸਾਥ ਦਈਏ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਸ਼ਕਤੀ ਪੰਜਾਬ 'ਚ ਜੋ ਪੰਥ ਅਤੇ ਪੰਜਾਬ ਦੀ ਆਵਾਜ਼ ਬਣ ਕੇ ਨਿਕਲੇਗਾ। ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਇਹਤੇ ਡਟ ਕੇ ਪਹਿਰਾ ਦੇ। ਸਾਡੇ ਕੋਲ ਸੱਜਣਾ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ, ਹੁਣ ਬਹੁਤ ਸਾਰੇ ਗੱਲਾਂ ਲੋਕ ਕਰਦੇ ਨੇ ਕਿ ਜੀ ਅਸੀਂ ਵੀ ਸਿੱਖ ਹਾਂ, ਦੂਜੀਆਂ ਪਾਰਟੀਆਂ 'ਚ ਭਾਵੇਂ ਬੈਠੇ ਹਾਂ, ਅਸੀਂ ਵੀ ਅਕਾਲ ਤਖਤ ਸਾਹਿਬ ਨੂੰ ਮੰਨਦੇ ਹਾਂ, ਅਕਾਲ ਤਖਤ ਸਾਹਿਬ ਨਾਂ ਲੈ ਕੇ ਇਹ ਭਰਤੀ ਆਪਣੀ ਕਿਵੇਂ ਕਰਦੇ ਨੇ ਜੀ?
ਇਹ ਅਕਾਲ ਤਖ਼ਤ ਸਾਹਿਬ ਦੇ ਨਾਂ ਦੀ ਦੁਰਵਰਤੋਂ ਕਰਦੇ ਨੇ, ਇੱਥੋਂ ਤੱਕ ਸ਼ਬਦ ਬੋਲਦੇ ਨੇ। ਪਰ ਮੈਂ ਕਹਿਣਾ ਚਾਹੁੰਦਾ ਉਹਨਾਂ ਸੱਜਣਾਂ ਨੂੰ, ਤੁਸੀਂ ਇਤਿਹਾਸ ਨਹੀਂ ਜਾਣਦੇ। ਸ਼੍ਰੋਮਣੀ ਅਕਾਲੀ ਦਲ ਦੀ ਸਾਜਨਾ, ਉਹਦੀ ਹੋਂਦ ਕਿੱਥੋਂ ਬਣੀ? 1920 ਵਿੱਚ ਜਿਵੇਂ ਹੁਣ ਹਾਲਾਤ ਬਣੇ ਨੇ ਪੰਜਾਬ ਦੇ, ਉਸ ਤੋਂ ਪਹਿਲਾਂ ਹੀ ਹਾਲਾਤ ਬਣ ਚੁੱਕੇ ਸੀ। ਗੁਰੂ ਘਰਾਂ ਦੇ ਵਿੱਚ ਜਿੱਥੇ ਕੁਕਰਮ ਹੋ ਰਿਹਾ ਸੀ, ਮਰਿਆਦਾ ਨਹੀਂ ਸੀ ਚੱਲਦੀ, ਮਹੰਤਾਂ ਦੇ ਕਬਜ਼ੇ ਸੀ, ਮਨਮਾਨੀਆਂ ਹੋ ਰਹੀਆਂ ਸੀ ਔਰ ਕਹਿ ਲਈਏ ਜਾਤੀ ਜਾਗੀਰਾਂ ਬਣਾ ਲਈਆਂ ਸੀ, ਉਹਨਾਂ ਨੂੰ ਲਾਂਭੇ ਕਰਨਾ ਸੀ। ਉਹਦੇ ਲਈ ਜ਼ਰੂਰੀ ਸੀ ਕਿ ਬਹੁਤ ਸਾਡੇ ਬਜ਼ੁਰਗ ਸਿਆਣੇ ਉਸ ਸਮੇਂ ਦੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਸਿਰ ਜੋੜ ਕੇ ਬੈਠੇ, ਫੈਸਲਾ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈਏ। ਨਾਮਜ਼ਦ ਹੋ ਗਈ ਔਰ ਉਸ ਸਮੇਂ ਦੇ ਮਹੰਤਾਂ ਨੂੰ ਹੁਣ ਗੁਰਦੁਆਰਿਆਂ ਦੇ ਗੁਰਦੁਆਰਾ ਸਾਹਿਬਾਨਾਂ ਤੋਂ ਇੱਥੋਂ ਸੇਵਾ ਮੁਕਤ ਕਿਵੇਂ ਕਰੀਏ, ਉਹਦੇ ਲਈ ਇੱਕ ਸ਼ਕਤੀ ਚਾਹੀਦੀ ਸੀ, ਦਲ ਚਾਹੀਦਾ ਸੀ, ਫੋਰਸ ਚਾਹੀਦੀ ਸੀ, ਕਿਉਂਕਿ ਸਮੇਂ ਦੀ ਹਕੂਮਤ ਅੰਗਰੇਜ਼ ਮਹੰਤਾਂ ਦੀ ਪਿੱਠ ਥਾਪੜਦਾ ਸੀ, ਉਹ ਉਹਨਾਂ ਨੇ ਬਿਠਾਏ ਹੋਏ ਸੀ। ਇਸ ਲਈ ਬੜਾ ਔਖਾ ਸੀ ਇਹ ਸੰਘਰਸ਼ ਕਰਨਾ। ਉਹਦੇ ਲਈ ਸ਼੍ਰੋਮਣੀ ਕਮੇਟੀ ਨੇ ਆਪਣੇ ਹੋਂਦ 'ਚ ਆਉਣ ਤੋਂ ਬਾਅਦ ਕਰੀਬ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ, ਜਿਹਦਾ ਨਾਂ ਪਹਿਲਾਂ ਪੰਥਕ ਸੇਵਕ ਦਲ ਰੱਖਿਆ, ਫਿਰ ਅਕਾਲੀ ਦਲ ਰੱਖਿਆ ਗਿਆ, 1922 ਚ ਆ ਕੇ ਸ਼੍ਰੋਮਣੀ ਅਕਾਲੀ ਦਲ ਬਣਿਆ। ਇਹ ਪਾਰਟੀ ਦਾ ਓਰੀਜਨ ਜਿਹੜਾ ਹੈ, ਉਸ ਜਗ੍ਹਾ ਤੋਂ ਹੋਇਆ, ਹੋਂਦ ਉੱਥੇ ਹੈ ਸ੍ਰੀ ਅਕਾਲ ਤਖ਼ਤ ਸਾਹਿਬ ਤੇ। ਅਕਾਲੀ ਸ਼ਬਦ ਦੀ ਜਿਹੜੀ ਡੈਫੀਨੇਸ਼ਨ ਹੈ, ਉਹ ਸੱਜਣ ਸ਼ਾਇਦ ਨਹੀਂ ਜਾਣਦੇ ਕਿ ਅਕਾਲੀ ਕਹਿੰਦੇ ਕਿਹਨੂੰ ਨੇ। ਅਕਾਲੀ ਕੇਵਲ ਅਕਾਲ ਪੁਰਖ ਨੂੰ ਮੰਨਣ ਵਾਲਾ, ਅਕਾਲੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਿਧਾਂਤ ਮੀਰੀ ਪੀਰੀ ਦਾ ਧਾਰਨੀ ਹੋ ਕੇ ਚੱਲਣ ਵਾਲਾ, ਅਕਾਲੀ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਤੇ ਅਟੁੱਟ ਵਿਸ਼ਵਾਸ ਰੱਖਣ ਵਾਲਾ, ਉਹ ਅਕਾਲੀ ਕਿਹਾ ਗਿਆ। ਉਹਨਾਂ ਅਕਾਲੀ ਵੀਰਾਂ ਨੇ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਯੋਧਿਆਂ ਨੇ 5 ਸਾਲ ਖੂਨ ਡੋਲ੍ਹਵਾਂ ਜਿਹੜਾ ਸੰਘਰਸ਼ ਕੀਤਾ, ਆਜ਼ਾਦ ਕਰਾਏ ਗੁਰੂ ਘਰ। ਮੈਂ ਉਸ ਤਫਸੀਲ 'ਚ ਨਾ ਜਾਣਾ, ਸਾਰੇ ਇਤਿਹਾਸ ਤੁਸੀਂ ਜਾਣਦੇ ਹੋ। ਉਹ ਹਾਲਾਤ ਇਹ ਬਣਦੇ ਕਿ ਲੰਮਾ ਸਮਾਂ ਮੈਂ ਉਹ ਵਿਚਾਲਾ ਜਿਹੜਾ ਲੰਘਿਆ, ਉਹ ਤਾਂ ਲੰਮਾ ਮੈਂ ਨਾ ਜਾਣਾ ਕਿਉਂਕਿ ਸਮਾਂ ਘੱਟ ਹੈ। ਉਹਨਾਂ ਹਾਲਾਤਾਂ ਮੁਤਾਬਕ ਹੁਣ ਕੁਝ ਸਮੇਂ ਤੋਂ ਹਾਲਾਤ ਬਣੇ ਨੇ। ਸਾਡੀ ਜਿਹੜੀ ਉਹ ਸੰਤ